ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।
ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਰੱਬ ਨੇ ਬਣਾਈਆਂ ਜੋੜੀਆਂ।
ਬੈਟਰੀ ਟਰੈਕਟਰ ਨਾਲੋਂ ਸੋਹਣੀ, ਟਾਇਰ ਮੁੰਡੇ ਨਾਲੋਂ ਸੋਹਣੇ।
ਕਈ ਬੰਦਾ ਕਹਿ ਰਿਹਾ ਚਾਬੀ ਲਿਆਓ ਤੇ ਧੱਕਾ ਲਾਓ, ਇਹ ਤੇ ਬੁੰਡ ਪਾਟੀ ਪਈ। ਆਹ ਕੀ ਬੁੰਡ ਪਾਟੀ ਪਈ।
ਜੀ ਵੀ ਮਿੱਤਰੋ, ਕੀ ਹਾਲ ਚਾਲ? ਤੇ ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮਿੱਤਰੋ, ਆਪਾਂ ਚੁੱਕ ਲਈ ਚਾਬੀ ਪਾਨਾ, 12-13 ਦੀ ਚਾਬੀ, 14-15 ਦਾ ਪਾਨਾ। ਤੇ ਤੁਰੇ ਜਾਂਦੇ ਵੱਟੋ ਵੱਟ। ਤੇ ਆਓ ਉੱਥੇ ਆਪਣੀ ਮੋਟਰ ਚੱਲਦੀ ਪਈ ਹੈ। ਆਪਾਂ ਲਿਆ ਵਾਹਨ 4 ਕਿੱਲੇ ਠੇਕੇ, ਜਿਨ੍ਹਾਂ ਦੇ ਪਿਛਲੇ ਵਲੌਗ ਵੇਖੇ, ਵੀਡੀਓ ਵੇਖੀ, ਉਹਨਾਂ ਨੂੰ ਪਤਾ। ਠੀਕ ਹੈ ਜੀ। ਤੇ ਵੱਟੋ ਵੱਟ ਤੁਰੇ ਜਾਂਦੇ ਆ। ਤੇ ਆਇਆ ਤਾਂ ਮੈਂ ਸਵੇਰ ਦਾ ਆਇਆ, 6 ਵਜੇ ਦਾ। ਪਹਿਲਾਂ ਆ ਕੇ ਮੋਟਰ ਮੋਟਰ ਚੈੱਕ ਕੀਤੀ ਤੇ ਫਿਰ ਦੂਜਾ ਬੰਨਾ ਬਣਾਇਆ, ਇੱਕ ਬੰਨਾ ਬਣਾਉਣ ਵਾਲਾ ਸੀ, ਬਣਾ ਕੇ ਤੇ ਮੋਟਰ ਚੱਲਦੀ ਕੀਤੀ ਤੇ ਕਿਆਰੇ ਨੂੰ ਪਾਣੀ ਛੱਡਿਆ। ਲੇਬਰ ਲੱਭਦੀ ਨਹੀਂ ਪਈ, ਪੰਗੇ ਇੱਥੇ ਇੱਕ ਨੇ। ਤੇ ਪਾਣੀ ਜਾਂਦਾ ਪਿਆ ਉੱਧਰ, ਲੱਗਾ ਹੋਇਆ ਪਾਣੀ। ਐਡੀ ਦੂਰੋਂ ਤੁਰ ਕੇ ਆਏ ਆ। ਮੈਂ ਕਿਹਾ ਚਲੋ ਅੱਗੇ ਟਰੈਕਟਰ ਤੇ ਵੀਡੀਓ ਵੂਡੀਓ ਬਣਾਉਣੇ ਸੀ, ਮੈਂ ਕਿਹਾ ਅੱਜ ਆਪਦੀ ਵਾਹਣ ਵੂਹਣ ਦੀਆਂ ਬਣਾ ਕੇ ਵੇਖ ਲਈਏ, ਚੱਲਦੀਆਂ ਕੀ ਕਰਦਾ ਕੰਮ। ਤੇ ਅੱਜ ਦਾ ਇਸ ਕਿਆਰੇ ਨੂੰ ਲੱਗਾ ਆ, ਇਹਨੂੰ ਪਹਿਲੇ ਦਿਨ ਪਾਣੀ ਛੱਡਿਆ, ਦੋ ਅੱਗੇ ਭਰ ਕੇ ਛੱਡਤੇ ਸੀ। ਕੋਈ ਲੇਬਰ ਲੱਭਦੇ, ਮੈਂ ਕਿਹਾ ਚਲੋ ਇੰਨਾ ਥਾਂ ਤਿਆਰ ਹੋਊਗਾ ਤੇ ਆਪਾਂ ਨੂੰ ਮੌਕੇ ਤੇ ਸੌਖਾ ਹੋ ਜੂ। ਤੇ ਆਹ ਵੀ ਟੁੱਟਦਾ ਜਾਂਦਾ ਹੁਣ। ਇਹ ਤੁਸੀਂ ਕੋਠੀ ਵੇਖ ਸਕਦੇ ਜੇ ਕਿੱਡੀ ਜ਼ਬਰਦਸਤ ਹੈ, ਹੈ ਰੀਸਾਂ ਇਹਦੀਆਂ। ਪਹਿਲਾਂ ਹੁਣ ਮੋਟਰ ਕਰ ਲਈਏ ਬੰਦ ਤੇ ਫਿਰ ਜੈਨ ਡੋਰੀ ਕੱਸਦੇ ਆਂ। ਲੱਗ ਜੂ ਪਤਾ, ਇੱਥੋਂ ਪਹਿਲਾਂ ਬੰਦ ਕਰ ਦਈਏ, ਪਹਿਲਾਂ ਆਟੋਮੈਟਿਕ ਕੱਟੀਏ, ਫਿਰ ਇੱਥੋਂ ਕੱਟ ਦਿੰਨੇ। ਥੋੜ੍ਹੀ ਥੋੜ੍ਹੀ ਚੂੜੀ ਹੋਰ ਕੱਸ ਦਈਏ। ਉਹ ਐ ਕੱਸਣੀ ਸੀ, ਮੈਂ ਖੋਲ੍ਹਤੀ। ਚਲੋ, ਹੋ ਗਿਆ ਓਕੇ। ਹੁਣ ਚੱਲਦੇ ਆਂ, ਚਲਾਈਏ। ਚੱਲ ਪਈ ਮਿੱਤਰੋ ਝੋਟੀ, ਝੋਟੀ ਪਾਣੀ ਬਹੁਤ ਲੈ, ਪਾਣੀ ਵਧਾ ਗਈ ਝੋਟੀ। ਜੈਨ ਡੋਰੀ ਕੱਸਾਂ। ਵੇਖੋ ਪਾਣੀ ਮੋਟਰ ਦਾ ਆਉਂਦੀ ਸਿਰਾ, ਪਾਣੀ ਫੁੱਲ ਆ ਕਰਮਾਂ ਵਾਲੀ ਦਾ। ਆਹ ਹੁਣ ਲਿਆ ਕੇ ਲਾਈ ਸੀ ਨਵੀਂ, 20 ਮਿੰਟ ਚੱਲੀ ਆ, ਸੜ ਗਈ। ਹੁਣ ਹੋ ਗਿਆ ਘੰਟਾ ਚੱਲਦੀ ਨੂੰ, ਗਰਮ ਤਾਂ ਹੋਈ ਪਈ ਉਂਝ ਥੋੜ੍ਹੀ ਜਿਹੀ, ਉਹ ਤਾਂ ਮਾੜੀ ਮੋਟੀ ਤਾਂ ਹੋਊਗੀ ਗਰਮ ਹੁਣ। ਹੁਣ ਇੱਕ ਵਾਰੀ ਚੱਲਦੇ ਆਂ ਘਰ ਨੂੰ, ਮੋਟਰ ਮਾਟਰ ਚੱਲ ਪਈ, ਓਕੇ ਹੋ ਗਿਆ ਇੱਕ ਵਾਰੀ। ਪਾਣੀ ਵੇਖੋ, ਚੈੱਕ ਕਰੋ।
ਮੈਂ ਹੁਣੇ ਆਇਆ ਲੇਬਰ ਲੂਬਰ ਦਾ ਪਤਾ ਕਰਕੇ ਤੇ ਕਿਸੇ ਬੰਨੋਂ ਨਹੀਂ ਸੈਟਿੰਗ ਆਉਂਦੀ ਪਈ। ਇੱਧਰੋਂ ਸਾਲੀ ਖਾਲੀ ਟੁੱਟੀ ਪਈ। ਭੈਣ ਕਦੋਂ ਉਹਦੀ ਮੋਟਰ ਚੱਲਦੀ ਪਈ ਆ, ਕਿਆਰਾ ਜਿਹਾ ਨਹੀਂ ਭਰਿੰਦਾ ਪਿਆ। ਆਹ ਦੁੱਖ ਹੁੰਦਾ ਈ, ਤਾਂ ਪਹਿਲਾਂ ਗਿੱਲਾ ਕਰੀਦਾ ਵੀ ਹੁਣ ਇਹ ਭਰਿੰਦਾ ਨਹੀਂ ਪਿਆ। ਹਾਂ, ਇਹ ਹੁਣ ਗਿੱਲੇ ਕੀਤੇ ਹੋਏ ਆ, ਇਹ ਹਾਲੇ ਘੰਟੇ ਘੰਟੇ ਚ ਕਿਆਰੇ ਭਰ ਜਾਣੇ ਨੇ। ਆਹ ਇੱਥੋਂ ਟੁੱਟ ਗਈ ਵੱਟ ਜੀ, ਹੁਣ ਇੱਥੋਂ ਕਰਦੇ ਆ ਸੈਟਿੰਗ ਇਹਦੀ ਸਾਰੀ। ਇਹਦੇ ਚ ਹੁਣ ਮੋਟਰ ਚੱਲਦੀ ਨੂੰ ਹੋ ਗਈ 3 ਘੰਟੇ ਤੇ ਹਲੇ ਸਾਲਾ ਅੱਧਾ ਨਹੀਂ ਭਰੀਚਾ। ਹੈਂ? ਬੰਦ ਨਹੀਂ ਹੁੰਦੀ ਪਈ। ਐਂ ਤਾਂ ਯਾਰ ਜੇ ਲੇਬਰ ਮਿਲ ਜਾਵੇ ਨਾ ਤੇ ਫਿਰ ਤਾਂ ਉਹ ਮੋਟਰ ਵੀ ਛੱਡ ਲਈਏ, ਪਿੱਛੇ ਇੱਕ ਖੜੀ ਉਹ ਵੀ ਛੱਡ ਲਈਏ। ਲੇਬਰ ਹਾਂ ਫੜਾਵੇ ਤੇ ਫਿਰ ਤਾਂ ਸਾਰਾ ਭਰ ਕੇ ਰਫੱਡ ਮਾਰ ਦਵਾਂ ਮੈਂ।
ਲਓ ਜੀ ਮਿੱਤਰੋ, ਮਨਜੀਤ ਬੰਨਾ ਬਣਾਂਦਾ ਪਿਆ ਸੈਕਸੀ। ਲੇਬਰ ਲੱਭਦੀ ਨਹੀਂ ਪਈ। ਹੁਣ ਅਸੀਂ ਦੋਵੇਂ ਲਾਉਣ ਦੀ ਸਕੀਮ ਬਣਾਈ ਖੜੇ ਆਂ, ਪਨੀਰੀ ਪੱਟਣ ਜਾਊਂ ਮੈਂ। ਮਨਜੀਤ ਨੂੰ ਕਹੂੰਗਾ ਪਨੀਰੀ ਪੱਟ, ਮੈਂ ਲਾਵਾਂਗਾ ਝੋਨਾ। ਹੋਰ 15-20 ਦਿਨਾਂ ਚ ਮਾਰ ਕੇ ਪਰਾਂ ਆਪ ਮਾਰਨੇ।
4 ਕਿੱਲੇ 15 ਲਓ ਵੀ ਮਿੱਤਰੋ, ਸਾਨੂੰ ਲੇਬਰ ਮਿਲ ਗਈ ਆ। ਦੇਬੂ ਹੋ ਗਿਆ ਕੱਪੜਿਆਂ ਤੋਂ ਬਾਹਰ, ਤਾਂ ਜਾ ਕੇ ਲੇਬਰ ਮਿਲੀ ਸਾਨੂੰ। ਹੁਣ ਕੱਲ੍ਹ ਨੂੰ ਲੱਗਣਗੇ ਲੇਡੀਜ਼ ਗੈਂਗ ਅੱਠ ਜਣੇ, ਤੇ ਕੱਲ੍ਹ ਨੂੰ ਆਪਣੇ ਲੱਗ ਜਾਣਗੇ। ਇੱਥੋਂ ਰੋਤ ਪੱਟਣੀ ਆ। ਹੁਣ ਚੱਲਦੇ ਆਂ ਘਰੀਂ, ਜਾ ਕੇ ਪਾਣੀ ਪੂਣੀ ਸੰਭਾਲਦੇ ਆਂ, ਰਫੜ ਰਫੁੜ ਕਰਦੇ ਆਂ, ਤਿਆਰੀਆਂ ਸ਼ਿਆਰੀਆਂ ਲਾਉਣੇ ਕੋਈ ਸਕੀਮ। ਲਓ ਜੀ ਦੇਵੀ ਔਰ ਸੱਜਣੋ, ਸ਼ਾਮ ਦਾ ਟਾਈਮ ਹੋ ਗਿਆ ਏ ਤੇ ਸਾਡੇ ਬੇਲੀਆਂ ਦਾ ਟਰੈਕਟਰ ਵੀ ਬੰਦ ਹੋ ਗਿਆ, ਪੱਠੇ ਵੱਢਣ ਆਏ ਨੇ।
ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।
ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਰੱਬ ਨੇ ਬਣਾਈ ਸੋਹਣੀਆਂ।
ਬੈਟਰੀ ਟਰੈਕਟਰ ਨਾਲੋਂ ਸੋਹਣੀ, ਟਾਇਰ ਮੁੰਡੇ ਨਾਲੋਂ ਸੋਹਣੇ। ਵਾਹ ਜੀ ਵਾਹ। ਤੇ ਜਿਹੜਾ ਡੈਕ ਲੱਗਾ ਤੇ ਉੱਤੇ ਬੈਠਾ ਟੂਲ ਤੇ ਬਾਂਦਰ ਬਿਠਾਉਣਾ ਏ।
ਟਰੈਕਟਰ ਨਾਲ ਲਿਆ ਇੱਥੇ, ਚਾਬੀ ਚੂਬੀ ਫੜਾ ਭਲਾ ਈ। ਓ ਯਾਰ, ਚਾਬੀ ਫੜਾ, ਸਟਾਰਟ ਕਰ।
सौं सूं के उठ के आए हम, तो इसको ये हो चुका है। हाँ, ਵੇਖੋ।
ਕਿੱਲੀ ਕੁੱਲੀ ਦੇ ਦੇ।
ਕਈ ਬੰਦਾ ਘਰ ਚਾਬੀ ਲਾਓ ਤੇ ਧੱਕਾ ਲਾਓ, ਇਹ ਤੇ ਬੁੰਡ ਪਾਟੀ ਪਈ।
ਐ ਮਾੜੀ ਚਾਲ ਜੀ ਬਣਾ, ਮੈਂ ਬੱਕੇ ਨੂੰ ਸਟਾਰਟ
ਕਰ। ਅੱਛਾ। ਬੱਕੇ ਨੂੰ ਚਲੋ ਓਏ।
ਕੁੜੀ ਆ, ਪੱਠੇ ਇੰਨੇ ਵਜਨ। 20-22 ਕੁਇੰਟਲ ਦਾ ਕੱਲਾ ਟਰਾਲਾ ਏ। ਉਹਦੇ ਨੇ ਟਰੈਕਟਰ ਨੇ ਨਹੀਂ ਲਾਇਆ, ਪਿੱਛੋਂ ਬੰਪਰ ਲਾਇਆ, ਬੰਦੇ ਕਿੱਥੋਂ ਲਾ ਦੇਣਗੇ? ਚਲੋ।
ਚਲੋ। ਲੈ ਸਾਲੇ ਅੱਧੇ ਅੱਗੇ ਨੂੰ ਧੱਕੀ ਨਾ ਤੇ ਪਿੱਛੇ।
ਪਿੱਛੇ ਨੂੰ ਧੱਕੋ ਯਾਰ, ਕੀ ਤੂੰ।
ਆ ਜਾ, ਆ ਜਾ, ਆ ਜਾ ਛੇਤੀ।
ਚਲੋ।
ਮੋਟਰਸਾਈਕਲ ਪਾ ਲਈ ਅੱਗੇ।
ਮੋਟਰਸਾਈਕਲ ਦੀ ਬੈਟਰੀ ਲਾ ਲਿਆ ਹੋਣਾ।
ਇਹ ਐ ਨਹੀਂ
ਤੇਰੇ ਕੋਲ ਹੱਥ ਹੀ ਲਾਈ ਜਾਂਦਾ।
ਚੱਲ ਸਾਲੇ ਅੱਗੇ ਦਾ ਉਹਦੇ।
ਉਹ ਪਹਿਲਾਂ ਦੱਸੋ ਲਾਉਣਾ ਗਾਂਹ ਨੂੰ ਪਛਾਣ ਨੂੰ ਆ।
ਲਾਰਾ ਦੇਣਾ, ਲਾਰਾ ਦੇਣਾ।
ਤੂੰ ਛੱਡ ਨਾ ਦੇਵੀਂ ਕਿਤੇ। ਚੱਲ।
ਆ ਕੀ ਬੁੰਡ ਪਾਟੀ ਵੇ।
ਚਲੋ ਨਿਕਲੋ। ਹਾਂ। ਟੈਕਨੀਕ। ਓਏ, ਇੱਕ ਟਾਇਰ ਘੁਮਾ, ਟਾਇਰ ਘੁਮਾ। ਨਹੀਂ ਭੇਜਦਾ। ਨਹੀਂ ਵਾ।
The Bluetooth device is ready to pair.
ਸਾਨ ਸਕੀਮ ਬੜੀ, ਕਹਿੰਦਾ ਲਾਰੇ ਮਾਰੋ, ਹੋ ਜਾਣਾ ਸਟਾਰਟ।
ਚਾਚੇ ਨੂੰ ਦਿਖਾਈਂ ਉਦਣ ਵਾਲੀ ਜਿਹੜੀ ਅੱਗ ਕੱਢਦਾ ਸੀ ਟਰੈਕਟਰ ਤੇ।
ਕਿੰਦਾ ਸੀ?
ਆਹ ਵੇਖ ਗੰਦ ਪਾਇਆ ਇਹਨਾਂ। ਸਾਰੇ ਇਕੱਠੇ ਹੋਏ ਕਮਲੇ ਕਮਲੇ। ਹੈਪੀ, ਵੀਡੀਓ ਕਿੱਡੀ ਕਿੱਲ ਬਣਦੀ ਪਈ ਐ।
ਮੋਟਰਸਾਈਕਲ ਪਾਸੇ ਕਰ ਗਿਆ ਜੰਡੀ।
ਮੈਂ ਤਾਂ ਇਹ ਵਿੱਚ ਤੁੰਨਣਗੇ। ਉਹ ਜੰਡ ਕੇ ਪੱਠੇ ਛੱਡ ਕੇ ਆਊਗਾ ਨਾ ਪਹਿਲਾਂ। ਜਾਓ, ਇਹ ਗਲਤੀ ਕੀਤੀ ਜੇ। ਵਿੱਚ ਸੁੱਟ ਲੈਣੇ।
ਆਪਣਾ ਵੇਖੀਂ ਕਾਵਾਸਾਕੀ ਜਾਂਦਾ ਡਿੰਗਦਾ।
ਹੋਰ।
ਦੋ ਪਾਸੇ ਜੋੜ।
ਖੜ ਜਾ ਹੁਣ।